ਪੰਜਾਬ ਦੇ ਵਿੱਚ ਬਲਾਕ ਸਮਿਤੀ ਚੋਣਾਂ ਤੇ ਜਿਲਾ ਪ੍ਰੀਸ਼ਦ ਚੋਣਾਂ ਨੂੰ ਲੈ ਕੇ ਅੱਜ ਨਾਮਜ਼ਦਗੀ ਪੱਤਰ ਭਰਨ ਦਾ ਆਖਰੀ ਦਿਨ ਸੀਗਾ ਤੇ ਨਾਮਜ਼ਦਗੀਆਂ ਭਰਨ ਦੇ ਦੌਰਾਨ ਭਾਜਪਾ ਵੱਲੋਂ ਵੀ ਆਪਣੇ ਜਿਹੜੇ ਆ ਨਾਮਜ਼ਦਗੀ ਪੱਤਰ ਭਰੇ ਗਏ ਨੇ। ਇਸ ਮੌਕੇ ਤੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਹੋਣਾਂ ਵੱਲੋਂ ਪੰਜਾਬ ਸਰਕਾਰ ਦੇ ਉੱਪਰ ਤੰਜ ਕੱਸੇ ਗਏ ਨੇ। ਉਹਨਾਂ ਦਾ ਕਿਹਾ ਕਿ ਪੰਜਾਬ ਦੇ ਵਿੱਚ ਜਿਹੜੇ ਆ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਉਹ ਬਿਲਕੁਲ ਖਰਾਬ ਹੈਗੀ ਆ, ਮਾਈਨਿੰਗ ਜਿਹੜੀ ਆ ਧੜੱਲੇ ਨਾਲ ਹੋ ਰਹੀ ਆ। ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਇਸ ਇਲੈਕਸ਼ਨ ਦੇ ਵਿੱਚ ਧੱਕੇਸ਼ਾਹੀ ਵੀ ਜਿਹੜੀ ਆ ਪੰਜਾਬ ਸਰਕਾਰ ਵੱਲੋਂ ਕੀਤੀ ਜਾਵੇਗੀ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਅਸ਼ਵਨੀ ਸ਼ਰਮਾ, ਪੰਜਾਬ ਕਾਰਜਕਾਰੀ ਪ੍ਰਧਾਨ, ਉਹਨਾਂ ਦੇ ਨਾਲ ਕੀ ਕੁਝ ਕਹਿਣਾ ਉਹਨਾਂ ਦੇ ਇਸ ਮੌਕੇ ਦੇ ਦੌਰਾਨ।
ਐਸਾ ਕਿ ਇਸ ਜ਼ਿਲ੍ਹੇ ਦੇ ਅੰਦਰ ਬੀਜੇਪੀ ਪੂਰੀ ਦੀਆਂ ਪੂਰੀਆਂ ਬਲਾਕ ਸਮਿਤੀਆਂ ਔਰ ਜਿਲਾ ਪ੍ਰੀਸ਼ਦ ਲੜ ਰਹੀ ਹੈ ਔਰ ਇਹ ਜ਼ਿਲ੍ਹੇ ਦੀ ਖੂਬਸੂਰਤੀ ਇਹ ਰਹੀ ਹੈ ਕਿ ਚਾਹੇ ਪੰਚਾਇਤ ਦਾ ਚੁਣਾਵ ਹੋਏ, ਚਾਹੇ ਸਰਪੰਚੀ ਦਾ ਚੁਣਾਵ ਹੋਏ, ਇਹ ਜ਼ਿਲ੍ਹਾ ਹਮੇਸ਼ਾ ਅਮਨ ਸ਼ਾਂਤੀ ਨਾਲ ਲੋਕਾਂ ਦੁਆਰਾ ਵੋਟਾਂ ਪਾਈਆਂ ਜਾਂਦੀਆਂ। ਇਹ ਧੱਕੇ ਦੀ ਪਰੰਪਰਾ ਪਿਛਲੀ ਵਾਰ ਚਾਲੂ ਹੋਈ ਸੀ ਗਿਣਤੀ ਦੇ ਟਾਈਮ, ਲੇਕਿਨ ਇੱਥੋਂ ਦੇ ਲੋਕਾਂ ਦਾ ਟੈਂਪਰਾਮੈਂਟ ਜਿਹੜਾ ਹੈ ਉਹ ਪੰਜਾਬ ਤੋਂ ਅਲੱਗ ਹੈ। ਜਿਸ ਤਰੀਕੇ ਨਾਲ ਪੰਜਾਬ ਤੋਂ ਖਬਰਾਂ ਆ ਰਹੀਆਂ, ਉਹ ਕੋਈ ਲੋਕਤੰਤਰ ਲਈ ਸੁਖਦ ਨਹੀਂ ਹੈ। ਜੇ ਤੁਹਾਡੀ ਜਾਣਕਾਰੀ 'ਚ ਹੋਏ ਤੇ ਅੱਜ ਇੱਕ ਵੀਡੀਓ ਆਡੀਓ ਪੂਰੇ ਮੀਡੀਆ 'ਚ ਛਾਇਆ ਪਿਆ ਹੈ ਔਰ ਹਰ ਸਮਾਂ ਜਿਹੜਾ ਚੈਨਲ ਹੈ ਉਹਨੂੰ ਦਿਖਾ ਰਿਹਾ। ਜਿਸ ਤਰੀਕੇ ਨਾਲ ਪਟਿਆਲਾ ਦੇ ਐਸਐਸਪੀ ਔਰ ਬਾਕੀ ਅਫਸਰਾਂ ਦੀ ਆਪਸ 'ਚ ਗੱਲਬਾਤ ਹੋ ਰਹੀ ਹੈ ਕਿ ਕਿੱਦਾਂ ਫਾਰਮ ਰੱਦ ਕਰਨੇ ਨੇ, ਕਿੱਦਾਂ ਕੈਂਡੀਡੇਟ ਨੂੰ ਫਾਰਮ ਭਰਨ ਤੋਂ ਰੋਕਣਾ ਹੈ, ਮੈਨੂੰ ਲੱਗਦਾ ਕਿ ਮਾਨਯੋਗ ਹਾਈ ਕੋਰਟ ਨੂੰ, ਉਹ ਮਾਨਯੋਗ ਚੁਣਾਵ ਆਯੋਗ ਨੂੰ ਸੋ ਮੋਟੋ ਇਹਦੇ ਤੇ ਐਕਸ਼ਨ ਲੈਣਾ ਚਾਹੀਦਾ ਔਰ ਇਹ ਸੁਨਿਸ਼ਚਿਤ ਕਰਨਾ ਚਾਹੀਦਾ ਹੈ ਵੀ ਕਿਸੇ ਦਾ ਵੀ ਫਾਰਮ ਕੱਟਿਆ ਨਾ ਜਾਏ ਔਰ ਲੋਕਾਂ ਨੂੰ ਲੋਕ ਵੋਟਾਂ ਪਾਉਣ ਦੇ ਅਧਿਕਾਰ ਤੋਂ ਵਾਂਝਾ ਨਾ ਕੀਤਾ ਜਾਏ। ਦੇਖੋ ਨਾ, ਜਿਸ ਤਰੀਕੇ ਨਾਲ ਜਿਸ ਤਰੀਕੇ ਨਾਲ ਨਗਰ ਨਿਗਮ ਦੇ ਚੁਣਾਵ ਜਾਂ ਪੰਚਾਇਤਾਂ ਦੇ ਚੁਣਾਵ ਹੋਏ ਸੀ ਪੰਜਾਬ 'ਚ, ਉਹ ਚੁਣਾਵ ਨਹੀਂ ਹੋਇਆ ਸੀ, ਲੋਕਤੰਤਰ ਦੀ ਲੁੱਟ ਹੋਈ ਸੀ। ਹੁਣ ਵੀ ਮੌਜੂਦਾ ਜਿਹੜੀ ਸਰਕਾਰ ਹੈ, ਉਹਦੀ ਕਾਰਗੁਜ਼ਾਰੀ ਜਿਹੜੀ ਹੈ ਉਹਦੇ ਤੋਂ ਡਰਦੀ ਹੈ ਕਿ ਅਗਰ ਸੁਤੰਤਰ ਚੁਣਾਵ ਹੁੰਦਾ ਤੇ ਲੋਕੀ ਉਹਨੂੰ ਵੋਟਾਂ ਪਾਉਣ ਦਾ ਕੋਈ ਕਾਰਨ ਨਹੀਂ ਹੈਗਾ। ਇਸ ਕਰਕੇ ਤੁਸੀਂ ਦੇਖਿਆ ਹੋਏਗਾ ਕਿ ਨਗਰ ਨਿਗਮ ਦੇ ਅੰਦਰ ਵੀ ਪੂਰਨ ਬਹੁਮਤ ਇਹਨਾਂ ਨੂੰ ਕਿਤੇ ਨਹੀਂ ਮਿਲਿਆ। ਹੇਰਾਫੇਰੀ ਕਰਨ ਤੋਂ ਬਾਅਦ, ਧੱਕੇਸ਼ਾਹੀ ਕਰਨ ਤੋਂ ਬਾਅਦ ਔਰ ਉਸ ਵੇਲੇ ਵੀ ਇਹਨਾਂ ਨੇ ਇਧਰੋਂ ਉਧਰੋਂ ਡਰਾ ਕੇ, ਧਮਕਾ ਕੇ, ਐਮਸੀ ਪੂਰੇ ਕਰਕੇ ਅਪ- ਉਹ ਚੋਣ ਆਪਣੇ ਹੱਕ 'ਚ ਕੀਤੇ ਮੇਅਰ। ਇਦਾਂ ਹੀ ਹੁਣ ਹੈ। ਹੁਣ ਵੀ ਜਿਹੜੀਆਂ ਖਬਰਾਂ ਪਟਿਆਲੇ ਤੋਂ ਆ ਰਹੀਆਂ, ਤਰਨ ਤਾਰਨ ਤੋਂ ਆ ਰਹੀਆਂ ਜਾਂ ਦੂਜੇ ਜ਼ਿਲ੍ਹਿਆਂ ਤੋਂ ਆ ਰਹੀਆਂ ਕਿ ਚੁਣਾਵ ਲੜਨ ਤੋਂ ਪਹਿਲਾਂ ਹੀ ਚੁਣਾਵ ਖੋਣ ਦੀ ਤਿਆਰੀ 'ਚ ਹੈ ਇਹ ਸਰਕਾਰ। ਔਰ ਜਿਹੜਾ ਇਹ ਆਡੀਓ ਵੀਡੀਓ ਚੱਲਦੀ ਪਈ ਹੈ, ਇਹਨੇ ਤੇ ਆਪਣੇ ਆਪ 'ਚ ਪੈਰਾਂ ਤੋਂ ਜ਼ਮੀਨ ਕੱਢਤੀ ਹੈ ਕਿ ਕਿਸ ਪ੍ਰਕਾਰ ਸਰਕਾਰ ਪੁਲਿਸ ਦਾ ਦੁਰਉਪਯੋਗ ਕਰਕੇ ਚੁਣਾਵ ਲੜਨ ਦੇ ਅਧਿਕਾਰ ਤੋਂ ਦੂਰ ਕਰ ਰਹੀ ਹੈ ਲੋਕਾਂ ਨੂੰ। ਇਹ ਆਪਣੇ ਆਪ 'ਚ ਬਹੁਤ ਸਾਰੇ ਮਾਮਲਿਆਂ 'ਚ ਮਾਨਯੋਗ ਸੁਪਰੀਮ ਕੋਰਟ ਖੁਦ ਜਾਂ high court suo motu action ਲੈਂਦਾ। ਮੈਨੂੰ ਲੱਗਦਾ ਇਹਦੇ ਤੇ ਵੀ ਚੁਣਾਵ ਕਰਾਉਣਾ ਹੀ ਜ਼ਰੂਰੀ ਨਹੀਂ ਹੁੰਦਾ, ਚੁਣਾਵ ਲੋਕਤਾਂਤਰਿਕ ਤਰੀਕੇ ਨਾਲ ਹੋਏ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਮੈਨੂੰ ਲੱਗਦਾ ਹੈ ਬੀਜੇਪੀ ਨੇ ਵੀ ਤੈਅ ਕੀਤਾ ਕਿ ਅੱਜ ਹਾਈ ਕੋਰਟ ਮੂਵ ਕਰੇਗੀ ਪਾਰਟੀ। ਲੇਕਿਨ ਜਿੱਥੇ ਤੱਕ ਇਸ ਜ਼ਿਲ੍ਹੇ ਦਾ ਸਵਾਲ ਹੈ, ਇੱਥੇ ਹਮੇਸ਼ਾ ਅਮਨ ਸ਼ਾਂਤੀ ਰਹਿੰਦੀ ਹੈ ਔਰ ਮੈਨੂੰ ਲੱਗਦਾ ਹੈ ਉਹੀ ਪਰੰਪਰਾਵਾਂ ਸਾਰੇ ਨਿਭਾਵਾਂਗੇ। ਕੌਣ ਤੇ ਕਿਤੇ ਲੱਭਿਆ ਤੁਹਾਨੂੰ?
ਉਹ ਕਹਿ ਰਹੇ ਕਿ
ਲੋਕ ਇਹ ਵਿਕਾਸ ਹੋ ਰਿਹਾ, ਹਸਪੀਟਲਾਂ ਦੇ ਅੰਦਰ ਡਾਕਟਰ ਨਹੀਂ ਹੈ, ਵਿਕਾਸ ਹੋ ਰਿਹਾ। ਸਕੂਲਾਂ ਦਾ ਬੁਰਾ ਹਾਲ ਹੈ, ਇਹ ਵਿਕਾਸ ਹੋ ਰਿਹਾ। ਅਗਰ ਨਸ਼ਾ ਅੱਗੇ ਤੋਂ ਜ਼ਿਆਦਾ ਵੱਧ ਗਿਆ, ਇਹ ਵਿਕਾਸ ਹੋ ਰਿਹਾ। ਪੰਜਾਬ 'ਚ ਭੈ ਦਾ ਵਾਤਾਵਰਣ ਹੈ, ਰੋਜ਼ ਗੋਲੀ ਚੱਲਦੀ ਹੈ। ਹੁਣੇ ਹੁਣੇ ਵੀ ਪਰਸੋਂ ਜਿਹੜੀ ਬੱਸ ਦੇ ਉੱਤੇ ਗੋਲੀਆਂ ਚੱਲੀਆਂ, ਇਹ ਵਿਕਾਸ ਹੈ ਕਿਆ? ਕਹਿੰਦੇ ਇਲੀਗਲ ਨੇ ਭੁਗਤ ਲਿਆ ਨਾ, ਜਿਨ੍ਹਾਂ ਨੇ ਖਾਧੀਆਂ ਸੀ ਗਾਜਰਾਂ, ਇਹ ਹੋਏ ਵੀ ਹੋਏ। ਹੁਣ ਚਾਰ ਸਾਲ ਤੋਂ ਦੀ ਸਰਕਾਰ ਚੋਂ ਪੱਤਰਕਾਰਾਂ ਨੂੰ ਵੀ ਜਾ ਕੇ ਜਰਾ ਇੱਕ ਵਾਰੀ ਸਵਾਲ ਕਰਨ ਤੋਂ ਪਹਿਲਾਂ ਨਾ ਜਰਾ ਏਰੀਆ ਦੇਖ ਕੇ ਆਓ। ਮੇਰਾ ਖੇਤ ਤੇ ਜਿਹਦਾ ਖੇਤ ਉਹਦੀ ਰੇਤ ਦੇ ਅੰਦਰ ਹੋ ਕੀ ਰਿਹਾ? ਉਹ ਤਾਂ ਇੱਕ ਟੋਕਰੀ ਰੇਤ ਨਹੀਂ ਚੁੱਕ ਸਕਦਾ, ਰੇਤ ਮਾਫੀਆ ਦੰਦਨ ਆ ਰਿਹਾ। ਤੁਸੀਂ ਵੀ ਜਰਾ ਨਿਸ਼ਪਕਸ਼ ਹੋ ਕੇ ਦੇਖੋ ਜਾ ਕੇ, ਭਲਾ ਕਰੀਏ ਜਾਂ ਆਓ ਮਿਲ ਕੇ ਇਕੱਠੇ ਰਲ ਕੇ, ਨਹੀਂ ਤੇ ਮੇਰੇ ਨਾਲ ਚੱਲ ਪੋ ਕਿਸੇ ਦਿਨ। ਫਿਰ ਉਸ ਤੋਂ ਬਾਅਦ ਤੁਸੀਂ ਆਪਣੇ ਬਿਆਨ ਦੇਣਾ ਕਿ ਵੀ ਠੀਕ ਬੋਲ ਰਹੇ ਪ੍ਰਧਾਨ ਜੀ ਜਾਂ ਗਲਤ ਬੋਲ ਰਹੇ ਹੋ।
ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਹਮੇਸ਼ਾ ਦੀ ਤਰ੍ਹਾਂ ਸਾਰੇ ਦੀ ਸਾਰੀਆਂ ਜਿਲਾ ਪ੍ਰੀਸ਼ਦ ਔਰ ਸਾਰੇ ਦੀ ਸਾਰੀਆਂ ਬਲਾਕ ਸੰਮਤੀਆਂ ਲੜ ਰਹੀ ਹੈ ਔਰ ਸਾਰੀ ਦੀ ਸਾਰੀਆਂ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਭਾਰਤੀ ਜਨਤਾ ਪਾਰਟੀ ਜਿੱਤੇਗੀ ਵੀ, ਇਹ ਤੈਅ ਹੈ ਜੀ। ਰਹੀ ਗੱਲ, ਪਠਾਨਕੋਟ ਹਮੇਸ਼ਾ ਹੀ ਚਾਹੇ ਜਿਸ ਮਰਜ਼ੀ ਪਾਰਟੀ ਦਾ ਰਾਜ ਰਿਹਾ, ਸ਼ਾਂਤੀ ਢੰਗ ਦੇ ਨਾਲ ਇਲੈਕਸ਼ਨ ਹੁੰਦੇ ਨੇ। ਪਰ ਮੈਂ ਉਮੀਦ ਕਰਾਂਗਾ ਇਸ ਵਾਰ ਵੀ ਜਿਸ ਤਰ੍ਹਾਂ ਹਰ ਤਰ੍ਹਾਂ ਦੀ ਤਰ੍ਹਾਂ ਬੜੇ ਪਿਆਰ ਮੁਹੱਬਤ ਦੇ ਨਾਲ ਪਾਰਟੀਆਂ ਚੁਣਾਵ ਲੜਦੀਆਂ, ਉਸੇ ਤਰ੍ਹਾਂ ਲੜਨਗੇ। ਪਰ ਇਹ ਪੂਰਾ ਦਾਅਵਾ ਹੈ ਕਿ ਭਾਰਤੀ ਜਨਤਾ ਪਾਰਟੀ ਸੰਮਤੀਆਂ ਔਰ ਜ਼ਿਲ੍ਹਾ ਪ੍ਰੀਸ਼ਦ ਜਿੱਤਣ ਜਾ ਰਹੀ ਹੈ। ਸਾਡੇ ਪੰਜਾਬ ਦੇ ਪ੍ਰਧਾਨ ਸ਼੍ਰੀਮਾਨ ਅਸ਼ਵਨੀ ਸ਼ਰਮਾ ਜੀ, ਉਹਨਾਂ ਨੇਤਰਤਵ ਵਿੱਚ ਇਹ ਚੁਣਾਵ ਲੜਿਆ ਜਾ ਰਿਹਾ ਔਰ ਜ਼ਿਆਦਾ ਤੋਂ ਜ਼ਿਆਦਾ ਸੀਟਾਂ ਭਾਰਤੀ ਜਨਤਾ ਪਾਰਟੀ ਜਿੱਤੇਗੀ।